ਪਿੰਡ ਅਜੀਜਪੁਰ ਵਿੱਚ ਬਾਲ ਨਾਟਕ ਕਲੱਬ ਵੱਲੋਂ ਹਰ ਸਾਲ ਰਾਮਲੀਲਾ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇਸ ਸਾਲ ਵੀ ਬਾਲ ਨਾਟਕ ਕਲੱਬ ਵੱਲੋਂ ਰਾਮਲੀਲਾ ਦਾ ਪ੍ਰਬੰਧ ਬਹੁਤ ਹੀ ਧੂਮ-ਧਾਮ ਨਾਲ ਕੀਤਾ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਬਿੰਨੀ ਵਰਮਾ ਅਤੇ ਉਹਨਾਂ ਦੇ ਨਾਲ ਹਿੰਦੂ ਸੰਗਠਨ ਦੇ ਰਮਨ, ਸਨੀ ਮਹਿਰਾ, ਪਵਨ ਵਰਮਾ, ਵਿੱਕੀ ਨੇ ਦੱਸਿਆ ਕਿ ਬੀਤੀ ਰਾਤ ਰਾਮਲੀਲਾ ਵਿੱਚ ਕਲਾਕਾਰ ਕੋਲੋਂ ਗਲਤ ਤਰੀਕੇ ਨਾਲ ਡਾਂਸ ਪੇਸ਼ ਕੀਤਾ ਗਿਆ, ਜੋ ਕਿ ਹਿੰਦੂ ਧਰਮ ਦੀ ਬੇਅਦਬੀ ਸਮਝੀ ਗਈ ਅਤੇ ਲੋਕਾਂ ਨੇ ਉਸ ਡਾਂਸ ਨੂੰ ਦੇਖ ਕੇ ਰੋਸ ਪ੍ਰਗਟ ਕੀਤਾ ਕਿ ਇਹ ਸਭ ਜਾਣ ਬੁੱਝ ਕੇ ਕੀਤਾ ਗਿਆ ਅਤੇ ਹਿੰਦੂ ਧਰਮ ਦੀ ਬੇਅਦਬੀ ਕੀਤੀ ਗਈ ਹੈ, ਜਿਸ ਦੇ ਬਾਅਦ ਉਸ ਕਲਾਕਾਰ ਨੇ ਸਭ ਕੋਲੋਂ ਮਾਫੀ ਮੰਗੀ ਅਤੇ ਪ੍ਰਭੂ ਸ਼੍ਰੀ ਰਾਮ ਜੀ ਕੋਲੋਂ ਵੀ ਮਾਫੀ ਮੰਗੀ ਕਿ ਉਸ ਨੇ ਜੋ ਕੁਝ ਵੀ ਕੀਤਾ ਉਹ ਕਿਸੇ ਵੀ ਧਰਮ ਨੂੰ ਬਦਨਾਮ ਕਰਨ ਲਈ ਨਹੀਂ ਕੀਤਾ, ਉਹ ਸਿਰਫ ਮਨੋਰੰਜਨ ਲਈ ਕੀਤਾ ਗਿਆ ਸੀ, ਜਿਸ ਦੇ ਚੱਲਦੇ ਲੋਕਾਂ ਨੇ ਉਸ ਦੀ ਮਾਫੀ ਨੂੰ ਸਵੀਕਾਰ ਕਰ ਲਿਆ ਅਤੇ ਉਸ ਕਲਾਕਾਰ ਨੂੰ ਵੀ ਇਹੀ ਆਸ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਨੇ ਵੀ ਉਸ ਨੂੰ ਮਾਫ ਕਰ ਦਿੱਤਾ ਹੋਵੇਗਾ ਅਤੇ ਕਲਾਕਾਰ ਨੇ ਕਿਹਾ ਕਿ ਅਗਲੇ ਸਾਲ ਉਹ ਇਸ ਤੋਂ ਵੀ ਵਧੀਆ ਰਾਮਲੀਲਾ ਦਾ ਪ੍ਰਬੰਧ ਕਰਨਗੇ ਅਤੇ ਲੋਕਾਂ ਨੂੰ ਉਹਨਾਂ ਦੇ ਧਰਮ ਨਾਲ ਜੋੜਨਗੇ।
ਮੈਂ ਬਿੰਨੀ ਵਰਮਾ, ਮੇਰੇ ਨਾਲ ਹਿੰਦੂ ਸੰਗਠਨਾਂ ਦੇ ਰਮਨ ਜੀ, ਪਵਨ ਵਰਮਾ ਜੀ, ਸੰਨੀ ਮਹਿਰਾ ਜੀ ਤੇ ਵਿੱਕੀ ਜੀ ਔਰ ਸ਼੍ਰੀਕਾਂਤ ਜੀ। ਕਿਉਂਕਿ ਅਜੀਜਪੁਰ ਗਾਂਵ ਦੇ ਵਿੱਚ ਜਿਹੜੀ ਬਾਲ ਨਾਟਕ ਕਲੱਬ ਹੈ, ਉੱਥੇ ਹਰ ਸਾਲ ਦੀ ਤਰ੍ਹਾਂ ਜਿਹੜੀ ਰਾਮਲੀਲਾ ਬੜੀ ਧੂਮਧਾਮ ਨਾਲ ਦਿਖਾਈ ਜਾਂਦੀ ਹੈ, ਪਰ ਇਸ ਵਾਰ ਉਹਨਾਂ ਕੋਲ ਗਲਤੀ ਹੋਈ, ਕਲਾਕਾਰ ਕੋਲ, ਜਿਹੜਾ ਗਲਤ ਤਰੀਕੇ ਨਾਲ ਸਟੇਜ ਦੇ ਉੱਤੇ ਡਾਂਸ ਕੀਤਾ ਗਿਆ, ਜਿਸ ਵਿੱਚ ਹਿੰਦੂ ਸਮਾਜ ਦੇ ਵਿੱਚ ਰੋਸ ਪੈਦਾ ਕੀਤਾ ਗਿਆ ਕਿ ਜਿੱਥੇ ਸਾਡੇ ਧਰਮ ਦੇ ਵਿੱਚ ਸ਼੍ਰੀ ਰਾਮਲੀਲਾ ਬੜੀ ਮਰਿਆਦਾ ਦੇ ਨਾਲ ਦਿਖਾਈ ਜਾਂਦੀ ਹੈ, ਉਸ ਮਰਿਆਦਾ ਦਾ ਜਿਹੜਾ ਨਿਰਾਦਰ ਨਾ ਕੀਤਾ ਜਾਵੇ। ਉਹਨਾਂ ਨੇ ਇਸ ਗਲਤੀ ਨੂੰ ਸਵੀਕਾਰ ਕੀਤਾ ਔਰ ਉਹਨਾਂ ਨੇ ਸਾਨੂੰ ਵਚਨ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿ ਰਾਮਲੀਲਾ ਅਸੀਂ ਵਧੀਆ ਤਰੀਕੇ ਨਾਲ ਪ੍ਰਭੂ ਜੀ ਦਾ ਚਰਿੱਤਰ ਦਿਖਾਵਾਂਗੇ, ਕਿਉਂਕਿ ਪ੍ਰਭੂ ਸ਼੍ਰੀ ਰਾਮ ਜੀ ਇੱਕ ਮਰਿਆਦਾ ਪੁਰਸ਼ੋਤਮ ਦੇ ਨਾਮ ਤੋਂ ਜਾਣੇ ਜਾਂਦੇ ਆ, ਜਿਨ੍ਹਾਂ ਦਾ ਸਾਰਾ ਜੀਵਨ ਮਰਿਆਦਾ ਦੇ ਵਿੱਚ ਰਹਿ ਕੇ ਗੁਜ਼ਰਿਆ। ਤੇ ਇਸ ਕਰਕੇ ਅਸੀਂ ਇਹਨਾਂ ਦੀ ਜਿਹੜੀ ਗਲਤੀ ਹੈ, ਗਲਤੀ ਸਵੀਕਾਰ ਕਰਨ ਵਾਲੇ ਅਸੀਂ ਕੌਣ ਹੁੰਦੇ ਆ? ਇਹਨਾਂ ਨੇ ਗਲਤੀ ਪ੍ਰਭੂ ਸ਼੍ਰੀ ਰਾਮ ਕੋਲੋਂ ਮੰਗੀ ਹੈ ਔਰ ਪ੍ਰਭੂ ਸ਼੍ਰੀ ਰਾਮ ਜੀ ਨੇ ਇਹਨਾਂ ਨੂੰ ਇੱਕ ਵਾਰੀ ਫੇਰ ਮੌਕਾ ਦਿੱਤਾ ਹੈ ਕਿ ਅਗਲੀ ਵਾਰ ਜਿਹੜੀ ਸਟੇਜ ਹੈ ਹੋਰ ਵੀ ਵਧੀਆ ਤਰੀਕੇ ਹੋਏ ਔਰ ਅਸੀਂ ਵੀ ਉਸ ਸਟੇਜ ਤੇ ਜਾਵਾਂਗੇ ਔਰ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇਵਾਂਗੇ। ਜੈ ਸ਼੍ਰੀ ਰਾਮ, ਹਰ ਹਰ।
ਹੋਰ ਦੇਖਣ ਨੂੰ ਮਿਲੇਗਾ ਕਦੋਂ, ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਵੇਗਾ?
ਦੇਖੋ ਜੀ, ਲਗਾਤਾਰ ਸਾਡਾ ਵਿਰੋਧ ਜਾਰੀ ਹੈ ਵੀ ਅੱਜ ਤੋਂ 2 ਦਿਨ ਪਹਿਲਾਂ ਤਾਰਾਗੜ੍ਹ ਦੇ ਵਿੱਚ ਵੀ ਜਿਹੜੀ ਬੈਗੋਵਾਲ ਰਾਮਲੀਲਾ ਹੁੰਦੀ ਹੈ, ਉੱਥੋਂ ਦੇ ਲੋਕਾਂ ਨੇ ਵੀ ਮਾਫੀ ਮੰਗੀ ਹੈ ਕਿ ਆਪਾਂ ਇਹ ਗਲਤੀ ਨਹੀਂ ਕਰਾਂਗੇ, ਕਿਉਂਕਿ ਇਹ ਸਾਡਾ ਫਰਜ਼ ਹੈ। ਅਸੀਂ ਹਿੰਦੂ ਆ ਔਰ ਹਿੰਦੂ ਹੋ ਕੇ ਜੇ ਅਸੀਂ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਕਰਾਂਗੇ, ਉਹ ਬਰਦਾਸ਼ਤ ਤੋਂ ਬਾਹਰ ਹੋਏਗਾ ਸਾਡੇ ਲਈ। ਸਾਨੂੰ ਮਜਬੂਰਨ ਇਹਨਾਂ ਦੇ ਖਿਲਾਫ ਫਿਰ ਕਾਨੂੰਨੀ ਕਾਰਵਾਈ ਕਰਾਣੀ ਪਏਗੀ, ਕਿਉਂਕਿ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਸਮਾਜ ਦੇ ਲੋਕ ਨੇ, ਸਾਡੇ ਹੀ ਪਿਆਰੇ ਭਰਾ ਨੇ, ਪਰ ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਸਾਡੇ ਭਰਾ ਆ ਮਰਿਆਦਾ 'ਚ ਰਹਿ ਕੇ ਰਾਮਲੀਲਾ ਕਰਵਾਉਣ।
ਬਾਲ ਨਾਟਕ ਕਲੱਬ ਅਜੀਜਪੁਰ ਖਦਾਵਰ ਦੇ ਵਿੱਚ ਰਾਮਲੀਲਾ ਚੱਲ ਰਹੀ ਹੈ। ਉਸ ਦੇ ਵਿੱਚ ਇੱਕ ਸਰੂਪਨਖਾ ਦਾ ਰੋਲ ਸੀ, ਜਿਹੜਾ ਸਾਡੇ ਕਲਾਕਾਰ ਨੇ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ। ਅਸੱਭਿਅ ਸੀ। ਅਸੀਂ ਸਾਰੇ ਸਵੀਕਾਰ ਕਰਦੇ ਹਾਂ ਬਾਲ ਨਾਟਕ ਕਲੱਬ ਵਾਲੇ ਕਿ ਇਹ ਇੱਕ ਸਾਡੇ ਕੋਲੋਂ ਗਲਤ ਹੋ ਗਿਆ। ਗਾਂਹ ਤੋਂ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਇਦਾਂ ਦਾ ਕੋਈ ਵੀ ਪ੍ਰੋਗਰਾਮ ਹੈ ਜਿਹੜਾ ਉਹ ਸਾਡਾ ਕਲਾਕਾਰ ਨਹੀਂ ਦਿਖਾਏਗਾ।
ਦੇਖੋ ਜੀ, ਅਸੀਂ ਆਪਣੇ ਬਾਲ ਨਾਟਕ ਕਲੱਬ ਅਜੀਜਪੁਰ ਖਦੌਰ ਤੋਂ ਜਿਹੜਾ ਕਿ ਵਰੁਣ ਵਿੱਕੀ ਉਹਨਾਂ ਨੇ ਜਿਹੜਾ ਸਾਡੀ ਸਟੇਜ ਦੇ ਉੱਤੇ ਅਸੱਭਿਅ ਜਿਹੜਾ ਸੀਨ ਹੋਇਆ ਸੀ, ਤੇ ਉਸ ਦੇ ਖਿਲਾਫ ਜਿਹੜਾ ਆ ਇਹਨਾਂ ਨੇ ਉਹ ਆਪਣਾ ਰੋਸ ਜ਼ਾਹਿਰ ਕੀਤਾ ਸੀ। ਉਸੇ ਮੱਦੇਨਜ਼ਰ ਅੱਜ ਅਸੀਂ ਪੁਲਿਸ ਥਾਣਾ ਸੁਜਾਨਪੁਰ ਦੇ ਵਿੱਚ ਆਏ ਹਾਂ। ਸਾਡੇ ਸਾਰੇ ਬਾਲ ਨਾਟਕ ਕਲੱਬ ਤੇ ਦੋਨਾਂ ਪਿੰਡਾਂ ਵੱਲੋਂ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ, ਜੋ ਸਾਡੇ ਗਲਤੀ ਹੋਈ ਆ। ਅੱਜ ਤੋਂ ਬਾਅਦ ਸਾਡੇ ਕੋਲ ਇਹੋ ਜਿਹੀ ਗਲਤੀ ਕਦੇ ਵੀ ਰਾਮਲੀਲਾ ਮੰਚ ਤੇ ਨਹੀਂ ਹੋਵੇਗੀ। ਜੈ ਹਿੰਦ, ਜੈ ਭਾਰਤ।
ਇਹ ਰਾਮਲੀਲਾ ਦੇ ਵਿੱਚ ਇਹ ਸੀਨ ਦਿਖਾਈ ਜਾ ਰਹੀ, ਕੀ ਕਹਿਣਾ ਚਾਹੋਗੇ? ਜਿਹੜਾ ਕਲੱਬ ਵਾਲੇ ਮਾਮਲਾ ਦਰਜ ਕਰਵਾਇਆ, ਉਸ ਕਾਰਵਾਈ ਵੀ ਕਰਵਾ ਮੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਜੀ, ਇਸ ਵਿੱਚ ਸ਼ਿਵ ਸੈਨਾ ਵੱਲੋਂ ਜਿਹੜਾ ਪਿੰਡ ਅਜੀਜਪੁਰ ਵਿਖੇ ਰਾਮਲੀਲਾ ਜਿਹੜੀ ਚੱਲਦੀ ਪਈ ਸੀਗੀ, ਉਹਦੇ ਵਿੱਚ ਕੁਝ ਆਬਜੈਕਸ਼ਨੇਬਲ ਸੀਨਸ ਹੋਏ ਆ। ਉਹਦੇ ਸੰਬੰਧ ਵਿੱਚ ਸ਼ਿਵ ਸੈਨਾ ਨੂੰ ਇਤਰਾਜ਼ ਸੀਗਾ, ਜੋ ਦੋਨੋਂ ਪਾਰਟੀ ਨੂੰ ਬੁਲਾਇਆ ਗਿਆ। ਸ਼ਿਵ ਸੈਨਾ ਦੇ ਪ੍ਰਧਾਨ ਵੀ ਆਏ ਸੀਗੇ ਤੇ ਜਿਹੜੇ ਅਜੀਜਪੁਰ ਦੀ ਕਮੇਟੀ ਹੈਗੀ ਰਾਮਲੀਲਾ ਦੀ, ਉਹਨਾਂ ਦੋਨਾਂ ਨੂੰ ਬੁਲਾਇਆ ਗਿਆ। ਉਹਨਾਂ ਨੂੰ ਹਦਾਇਤ ਵੀ ਕਰ ਦਿੱਤੀ ਹੈ ਕਿ ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨਾ ਸਾਹਮਣੇ ਆਉਣ ਤੇ ਉਹਨਾਂ ਤੋਂ ਮਾਫੀ ਵੀ ਮੰਗਵਾਈ ਗਈ ਹੈ। ਹੁਣ ਦੋਨਾਂ ਦਾ ਐਮੀਕੇਬਲੀ ਜਿਹੜਾ ਹੈ ਰਾਜੀਨਾਮਾ ਹੋ ਗਿਆ।